सुजानपुर प्रेम नगर विच शराब का ठेका खुलन देसाइज विभाग अराब देदारा के दे खिलाफ रोष प्रदर्शन किया गया ठेका खोल खोलना बड़ी माड़ी गल है दस्या की ओना मोहल्ले दो स्कूल भी है जिसका बच्चा बड़ा माड़ा असर पे सकता है उन्हें एक पास सरकार नशा बंद करवा रही है दूजे पासे गली गली शराब दे खोले जा रहे हैं ਉਨਾ ਕਿਹਾ ਕਿ ਜੇਕਰ ਜਲਦੀ ਹੀ ਪ੍ਰਸ਼ਾਸਨ ਵੱਲੋਂ ਸ਼ਰਾਬ ਦਾ ਠੇਕਾ ਬੰਦ ਨਹੀਂ ਕੀਤਾ ਗਿਆ ਤਾਂ ਉਹ ਕੋਈ ਵੱਡਾ ਸੰਗਰਾਸ਼ ਕਰਨ ਨੂੰ ਮਜਬੂਰ ਹੋ ਜਾਣਗੇ ਜਿਸ ਦੀ ਜ਼ਿੰਮੇਵਾਰੀ ਸੰਬੰਧਿਤ ਪ੍ਰਸ਼ਾਸਨ ਦੀ ਹੋਵੇਗੀ ਸਰ ਕਿਸ ਕਾਲ ਨੂੰ ਲੱਗਿਆ ਜੇ ਇੱਕ ਪ੍ਰਦਰਸ਼ਨ ਕੀਤਾ ਗਿਆ ਪੜੀ ਸਾਡੇ ਘਰਾਂ ਦੇ ਸਾਹਮਣੇ ਠੇਕਾ ਬਿਲਕੁਲ ਸਾਹਮਣੇ ਲਾਤਾ ਹੈ ਘਰਾਂ ਦੇ ਸਾਹਮਣੇ ਬਿਲਕੁਲ ਠੇਕਾ ਨਹੀਂ ਚਾਹੀਦਾ ਸਾਨੂੰ ਬਸ ਸਾਡੇ ਇਹੀ ਮੰਗਾ ਹੈ ਕਿ ਇਸ ਠੇਕਾ ਜਲਦੀ ਜਲਦੀ ਚੁੱਕਿਆ ਜਾਏ ਇਹ ਤਾਂ ਦੋ ਸਕੂਲ ਵੀ ਹੈਗੇ ਲੱਗੇ ਕੀ ਅਸਰ ਪਵੇ ਸਕੂਲ ਵੀ ਲੱਗੇ ਆ ਘਰ ਵੀ ਲੱਗੇ ਆ ਬੱਚੇ ਲੰਘਦੇ ਕੁੜੀਆਂ ਲੰਘਦੀਆਂ ਤੇ ਇਹ ਠੇਕਾ ਜਲਦੀ ਤੋਂ ਜਲਦੀ ਚੁਕਾਇਆ ਜਾਇ ਇਥੋਂ ਇਹ ਅੱਜ ਹੀ ਖੁੱਲਿਆ ਠੇਕਾ ਇਹ ਕੱਲ ਦਾ ਜੀ ਉਹ ਤੁਸੀਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਟੀਮਾ ਕਰਨਾ ਚਾਹੋਗੇ ਅਸੀਂ ਇਹੀ ਕਹਿੰਨੇ ਆ ਜਲਦੀ ਤੋਂ ਜਲਦੀ ਠੇਕਾ ਇਥੋਂ ਚੁਕਾਇਆ ਜਾਏ ਹਾਂ ਜੀ ਠੇਕੇਦਾਰਾਂ ਦੇ ਜਿਹੜਾ ਲਾਇਆ ਜੀ ਇਥੇ ਠੇ ਆਪਣਾ ਠੇਕਾ ਠੇਕਾ ਖੋਲਿਆ ਇਹ ਨਹੀਂ ਇਥੇ ਹੁਣ ਜਾਈਦੇ ਚੁਕਾਉਣਾ ਚਾਹੀਦਾ ਇਹ ਨਹੀਂ ਸਭ ਨੂੰ ਇੱਥੇ ਠੀਕ ਲੱਗਦਾ ਕੁੜੀਆਂ ਧੀਆਂ ਪੈਣਾ ਜਵਾਨਾਂ ਬੂਹੇ ਅੱਗੇ ਸਾਡੇ ਲਾਤਾ ਠੇਕਾ ਉਰਦੂ ਇਕੀਮਾਨ ਕਰਨਾ ਚਾਹੀਦਾ ਬਸ ਇਹ ਚਪੋਣਾ ਚਾਹੀਦਾ ਠੇਕਾ ਨਾਲ ਸਕੂਲ ਵੀ ਹੈ ਦੋ ਕਿੰਨੇ ਦੂਰ ਸਕੂਲ ਹੈ ਇਥੋਂ ਪ੍ਰੈਸਕੂਲ ਕਿੰਨਾ ਲੱਗੇ ਹੈ ਹਾਂ 100 ਮੀਟਰ ਕਿਥੋਂ ਹੈ ਨਹੀਂ ਬੋਲਾ ਹਾਂ ਹਾਂ ਅੱਗੇ ਸਰ ਅੱਜ ਕਿਸ ਕਾਲ ਨੂੰ ਲੱਗੇ ਪ੍ਰਦਰਸ਼ਨ ਕੀਤਾ ਗਿਆ ਸਰ ਕੱਲ ਦਾ ਸਾਡੇ ਬੂਏ ਵਿੱਚ ਠੇਕਾ ਖੋਲ ਦਿੱਤਾ ਗਿਆ ਸ਼ਰਾਬ ਵਾਲਾ ਇਹ ਬਹੁਤ ਗਲਤ ਹੈ ਜੀ ਸਾਡੇ ਲਾਗੇ ਦੁਕਾਨਾਂ ਹੈਗੇ ਸਾਡੇ ਦੋ ਸਕੂਲ ਹੈ ਸਾਡੇ ਬੱਚਿਆਂ ਤੇ ਬਹੁਤ ਮਾੜਾ ਅਸਰ ਪਏਗਾ ਦਾ ਤੇ ਕਿਉਂਕਿ ਲਾਗੇ ਗੜੀਆਂ ਬਾਕੀ ਘਾੜਾ ਦੁਕਾਨਾਂ ਤੇ ਨੇ ਤੇ ਸਾਰੇ ਸਾਡੇ ਜਾਨਿਆਂ ਨੂੰ ਬਹੁਤ ਲੱਗਣ ਨੂੰ ਮੁਸ਼ਕਲ ਹੋ ਗਈ ਆ ਪ੍ਰਕਾਸ਼ ਜੀ ਤੋਂ ਕੀ ਮੰਗ ਰਹੇ ਹੋ ਇਹ ਠੇਕਾ ਜਲਦ ਤੋਂ ਜਲਦ ਚੁੱਕਿਆ ਜਾਏ